ਔਰ ਇਹਨਾਂ ਤੋਂ ਬਾਅਦ ਸਾਡੇ ਉਹ ਸ਼ਾਇਰ ਜਿਨ੍ਹਾਂ ਨੇ ਥੋੜ੍ਹੇ ਜਿਹੇ ਗਲੇ ਨੂੰ ਸੁਰ ਕਰਨਾ ਹੈ, ਉਹ ਤੁਹਾਡੇ ਰੂਬਰੂ ਹੋਣਗੇ ਜੀ, ਕਿਰਪਾਲ ਸਿੰਘ ਮੂਣਕ। ਤੇ ਇਹਨਾਂ ਤੋਂ ਬਾਅਦ ਸਰਦਾਰ ਪਰਮਜੀਤ ਸਿੰਘ ਜੀ ਮਾਨ, ਇਹ ਕਦੇ ਕਦੇ ਕਹਾਣੀ ਲਿਖ ਲੈਂਦੇ ਆ ਤੇ ਆਮ ਤੌਰ ਤੇ ਕਦੇ ਕਦੇ ਇਹ ਕਵਿਤਾ ਵੀ ਲਿਖ ਲੈਂਦੇ ਆ। ਉਹ ਤਿਆਰ ਰਹਿਣ, ਉਸ ਤੋਂ ਬਾਅਦ ਇਹਨਾਂ ਨੇ।
ਪਾਂਧੀਆ ਵੇ ਪੰਧ ਤੇਰੇ ਉਮਰੋਂ ਲੰਮੇਰੇ ਹੋਏ, ਪਾਂਧੀਆ ਵੇ ਪੰਧ ਤੇਰੇ ਉਮਰੋਂ ਲੰਮੇਰੇ ਹੋਏ, ਟੁੱਟ ਚੱਲੀ ਸਾਹਾਂ ਵਾਲੀ ਡੋਰ ਵੇ, ਮੈਂ ਕੀ ਕਰਾਂ। ਉੱਡ ਚੱਲੇ ਸੱਧਰਾਂ ਦੇ ਮੋਰ ਵੇ, ਮੈਂ ਕੀ ਕਰਾਂ। ਉੱਡ ਚੱਲੇ ਸੱਧਰਾਂ ਦੇ ਮੋਰ। ਸਾਂਭ ਸਾਂਭ ਥੱਕੀ ਤੇਰੇ ਚਾਂਦੀ ਦਿਆਂ ਛੱਲਿਆਂ ਨੂੰ, ਸਾਂਭ ਸਾਂਭ ਥੱਕੀ ਤੇਰੇ ਚਾਂਦੀ ਦਿਆਂ ਛੱਲਿਆਂ ਨੂੰ, ਰੇਤਾਂ ਵਾਂਗੂ ਕੀਰੀ ਜਾਂਦੇ ਵੇ ਰੂਪ ਦਿਆਂ ਗੱਲਿਆਂ ਨੂੰ। ਹਾਏ ਰੇਤ ਵਾਂਗੂ ਕੀਰੀ ਜਾਂਦੇ ਵੇ ਰੂਪ ਦਿਆਂ ਗੱਲਿਆਂ ਨੂੰ, ਝਾਂਜਰਾਂ ਕਰਨ ਪਈਆਂ ਸ਼ੋਰ ਵੇ, ਮੈਂ ਕੀ ਕਰਾਂ। ਸੱਧਰਾਂ ਦੇ ਉੱਡ ਚੱਲੇ ਮੋਰ ਵੇ, ਮੈਂ ਕੀ ਕਰਾਂ। ਸੱਧਰਾਂ ਦੇ ਉੱਡ ਚੱਲੇ ਮੋਰ। ਅੱਖੀਆਂ ਬਲੌਰੀਆਂ ਉਹ ਨਿੰਦਰੇ ਨੇ ਮਾਰੀਆਂ, ਅੱਖੀਆਂ ਬਲੌਰੀਆਂ ਉਹ ਨਿੰਦਰੇ ਨੇ ਮਾਰੀਆਂ, ਆਸਾਂ ਦੀ ਸਲਾਈ ਪਾ ਕੇ ਮਸਾਂ ਮੈਂ ਸਵਾਰੀਆਂ, ਆਸਾਂ ਦੀ ਸਲਾਈ ਪਾ ਕੇ ਮਸਾਂ ਮੈਂ ਸਵਾਰੀਆਂ, ਵੇ ਰੋਣ ਉੱਤੇ ਰੱਖਦੀਆਂ ਜ਼ੋਰ, ਮੈਂ ਕੀ ਕਰਾਂ। ਉੱਡ ਚੱਲੇ ਸੱਧਰਾਂ ਦੇ ਮੋਰ ਵੇ, ਮੈਂ ਕੀ ਕਰਾਂ। ਉੱਡ ਚੱਲੇ ਸੱਧਰਾਂ ਦੇ ਮੋਰ। ਹੱਥ ਮਹਿੰਦੀ ਰਤਿਆਂ ਨੂੰ ਨਾ ਕੰਗਣੇ ਨਸੀਬ ਹੋਏ, ਮੁਕੱਦਰਾਂ ਦੇ ਥੁੜਿਆਂ ਦੇ ਪੂਰੇ ਨਾ ਜਰੀਬ ਹੋਏ, ਹੋਕਿਆਂ ਦੀ ਚੁਭੀ ਜਾਂਦੀ ਤੋਰ ਵੇ, ਮੈਂ ਕੀ ਕਰਾਂ।
ਉੱਡ ਚੱਲੇ ਸੱਧਰਾਂ ਦੇ ਮੋਰ ਵੇ ਮੈਂ ਕੀ ਕਰਾਂ, ਉੱਡ ਚੱਲੇ ਸੱਧਰਾਂ ਦੇ ਮੋਰ। ਪਾਂਧੀਆ ਵੇ ਪੰਧ ਤੇਰੇ ਉਮਰੋਂ ਲੰਮੇਰੇ ਹੋਏ, ਪਾਂਧੀਆ ਵੇ ਪੰਧ ਤੇਰੇ ਉਮਰੋਂ ਲੰਮੇਰੇ ਹੋਏ, ਟੁੱਟ ਜਾਂਦੀ ਸਾਹਾਂ ਵਾਲੀ ਡੋਰ ਵੇ ਮੈਂ ਕੀ ਕਰਾਂ, ਸੱਧਰਾਂ ਦੇ ਉੱਡ ਚੱਲੇ ਮੋਰ ਵੇ ਮੈਂ ਕੀ ਕਰਾਂ, ਉੱਡ ਚੱਲੇ ਸੱਧਰਾਂ ਦੇ ਮੋਰ। ਧੰਨਵਾਦ ਜੀ।